ਅੱਛਾ ਵੀ ਦੋਸਤੋ, YouTube channel ਤੇ ਤੁਹਾਡਾ ਸਵਾਗਤ ਹੈ। ਤੇ ਇਹ ਖਬਰ ਆਪਾਂ ਪਹਿਲਾਂ ਵੀ ਲਾਈ ਤੀ ਇੱਕ ਸੰਗਰੂਰ ਹਸਪਤਾਲ ਦੀ, ਸਿਵਲ ਹਸਪੀਟਲ ਦੀ, ਤੇ ਉਦੋਂ ਇੱਕ ਗਰੋਹ ਫੜਿਆ ਗਿਆ ਸੀਗਾ ਚੋਰੀ, ਬੱਚੇ ਚੋਰੀ ਕਰਦਾ, ਇੱਕ ਲੇਡੀ ਜਨਾਨੀ ਫੜੀ ਗਈ ਸੀ। ਤੇ ਹੁਣ ਆਹੀ ਉਹ ਹਸਪੀਟਲ ਦੀ ਹੈ ਵੀਡੀਓ, ਆਹ ਦੇਖ ਲਓ। ਇੱਥੇ ਲੋਕ ਇਲਾਜ ਕਰਾਉਣ ਆਉਂਦੇ ਆ ਤੇ ਇੱਥੇ ਕੁੱਤਿਆਂ ਨੇ ਇੰਨਾ ਉਜਾੜ ਪਾਇਆ ਵੀ ਮਤਲਬ ਇੱਥੇ ਇਨਸਾਨ ਘੱਟ ਹੈ, ਕੁੱਤੇ ਜ਼ਿਆਦੇ ਹੈ। ਤੇ ਕੀ ਇਹ ਸਰਕਾਰਾਂ ਦਾ ਕੋਈ ਫਰਜ਼ ਨਹੀਂ ਬਣਦਾ ਵੀ ਇੱਥੇ ਕੋਈ ਬੰਦਾ ਰੱਖਣ, ਇਹ ਬੰਦਾ ਰੱਖ ਕੇ ਇਹਦੀ ਦੇਖ ਰੇਖ ਕਰਨ ਹਸਪੀਟਲ ਦੀ ਜਦੋਂ ਬੰਦ ਹੋ ਜਾਂਦਾ ਜਾਂ ਇਹਨੂੰ ਪ੍ਰੋਪਰ ਬੰਦ ਕਰਨ? ਆਹ ਦੇਖ ਲਓ ਕੀ ਹਾਲ ਹੋਇਆ ਹੈਗਾ। ਇਹ ਕੁੱਤਿਆਂ ਨਾਲ ਬਿਮਾਰੀਆਂ ਹੀ ਲੱਗਣਗੀਆਂ, ਇੱਥੇ ਇਲਾਜ ਨਹੀਂ ਹੋ ਸਕਦਾ, ਇੱਥੇ ਬਿਮਾਰੀ ਹੋਰ ਲੱਗ ਸਕਦੀ ਹੈ ਕਿਸੇ ਇਨਸਾਨ ਨੂੰ, ਹੈ ਨਾ। ਤੇ ਇਹ ਵੀਡੀਓ ਆਪਣੀ ਗੌਰਮੈਂਟ ਤੱਕ ਪਹੁੰਚਾ ਦਿਓ, ਮਾਨ ਸਾਹਿਬ ਤੱਕ ਪਹੁੰਚਾ ਦਿਓ, ਤਾਂ ਕਿ ਪਤਾ ਲੱਗੇ ਵੀ ਸਰਕਾਰੀ ਹਸਪਤਾਲਾਂ ਦਾ ਕਿੰਨਾ ਕੁ ਬੁਰਾ ਹਾਲ ਹੈ, ਕਿੰਨਾ ਕੁ ਉਹ ਹੈ। ਠੀਕ ਹੈ, ਇਹ ਕਾਰਡ ਮਤਲਬ ਤਿਆਰ ਕਰ ਰਹੇ ਆ ਵੀ 10 ਲੱਖ ਦਾ ਪੈਕੇਜ ਦੇ ਰਹੇ ਹੈਗੇ ਮਰੀਜ਼ ਨੂੰ, ਪਰ ਪੈਕੇਜ ਦੇਣ ਦਾ ਫੇਰ ਫਾਇਦਾ ਨਾ, ਪਹਿਲਾਂ ਹਸਪੀਟਲਾਂ 'ਚ ਤਾਂ ਮਤਲਬ ਇਲਾਜ ਦਾ ਕੋਈ ਤਰੀਕਾ ਹੋਵੇ, ਹੈ ਨਾ। ਉੱਥੇ ਮਤਲਬ ਕੁੱਤੇ, ਪੂਰੇ ਕੁੱਤੇ ਬੈਠੇ ਆ, ਜਿੱਥੇ ਇਨਸਾਨ ਕੋਈ ਦਿਖ ਨਹੀਂ ਰਿਹਾ, ਕੁੱਤੇ ਕੁੱਤੇ ਦਿਖ ਰਹੇ ਹੈਗੇ। ਤੇ ਇਲਾਜ ਦਾ ਇੱਥੇ ਕੋਈ ਐਡਾ ਖਾਸ ਪ੍ਰਬੰਧ ਨਹੀਂ। ਫਿਰ ਉਹ ਕਾਰਡਾਂ ਦਾ ਅਸੀਂ ਕੀ ਕਰਾਂਗੇ ਉਹ ਕਾਰਡਾਂ ਦਾ, ਜੇ ਉੱਥੇ ਇਲਾਜ ਹੀ ਨਾ ਹੋਇਆ ਚੰਗੀ ਤਰ੍ਹਾਂ? ਜੇ ਉੱਥੇ ਕੁੱਤੇ ਹੀ ਜ਼ਿਆਦੇ ਹੋਏ ਤੇ ਤਾਂ ਕੁੱਤੇ ਇਨਸਾਨ ਨੂੰ ਵੱਢ ਕੇ ਹੋਰ ਵੀ ਉਹ ਹੋ ਸਕਦਾ ਹੈਗਾ, ਹੋਰ ਬਿਮਾਰੀ ਨੂੰ ਪੈਦਾ ਕਰ ਰਹੇ ਆ। ਇਹ ਹਾਲ ਨੇ ਸਰਕਾਰੀ ਹਸਪੀਟਲਾਂ ਦੇ। ਤੇ ਸਬਸਕ੍ਰਾਈਬਰ ਕਰ ਲਿਓ ਚੈਨਲ ਨੂੰ, ਬੈਲ ਉਹਨੂੰ ਦਬਾ ਲਿਓ ਬਾਈ।